ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। trali ਵਿਕਾਊ ਹੈ ਜੀ ਸੋਲਾਂ ਬਾਏ ਸੱਤ ਦੀ, ਫੁੱਲ ਹੈਵੀ, ਰੇਲ ਦਾ ਹਿੱਸਾ, ਜਾਲੀ ਵਾਲੇ ਬੈੱਡ, ਮੱਛੀ ਹੁੱਕ, ਏਰੀਆ ਰਾਈਆ ਬਿਆਸ ਅੰਮ੍ਰਿਤਸਰ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਰੱਖੇ ਗਏ। ਅਠਾਨਵੇਂ ਸੱਤ ਸੌ ਬਿਆਸੀ ਨੜਿਨਵੇਂ ਸੱਤ ਸੌ ਤਿਰਾਸੀ, ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਏ ਸੱਤ ਦੀ trali ਤੁਸੀਂ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬੱਕਰੀਆਂ ਦੀ ਦੇਖਭਾਲ ਦੇ ਲਈ ਜੀ farm ਤੇ ਬੰਦੇ ਦੀ ਲੋੜ ਹੈ। ਬੱਕਰੀਆਂ ਦੇ farm ਤੇ ਇੱਕ ਬੰਦੇ ਦੀ ਲੋੜ ਹੈ ਇਹਨਾਂ ਵੀਰਾਂ ਨੂੰ ਬੱਕਰੀਆਂ ਦੀ ਦੇਖਭਾਲ ਕਰਨ ਲਈ। ਕੁਰਾਲੀ ਤੋਂ ਪੰਜ ਕਿਲੋਮੀਟਰ ਦੂਰ ਹੈ ਜੀ farm, ਚੰਗੀ ਤਨਖਾਹ। ਬਾਕੀ ਤੁਸੀਂ ਦੋ ਨੰਬਰ ਦਿੱਤੇ ਹੋਏ ਨੇ, ਦੋ ਨੰਬਰਾਂ ਤੇ ਗੱਲ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਅਠਾਨਵੇਂ ਸੱਤ ਸੌ ਪਚਾਸੀ ਪੈਂਹਠ ਜ਼ੀਰੋ ਪੰਜਾਹ ਦੂਜੇ ਨੰਬਰ ਹੈ ਜੀ, ਅਠਾਨਵੇਂ ਇੱਕ ਸੌ ਤਰਵੰਜਾ ਪੰਤਾਲੀ ਅੱਠ ਸੌ ਛਿਆਲੀ। ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਪਹਿਲੇ ਸੂਏ ਸੂਣ ਵਾਲੀ ਗਾਂ ਵਿਕਾਊ ਆ, ਤਿੰਨ ਮਹੀਨੇ ਸੂਣ ਚ ਨੇ, ਤੀਹ ਹਜ਼ਾਰ ਰੁਪਏ ਰੇਟ ਮੰਗਿਆ। ਏਰੀਆ ਲੰਬੀ ਮਲੋਟ, ਲੰਬੀ ਮਲੋਟ ਏਰੀਏ 'ਚ ਪਹਿਲੇ ਸੂਏ ਸੂਣ ਵਾਲੀ ਗਾਂ ਵਿਕਾਊ ਆ, ਤਿੰਨ ਮਹੀਨੇ ਸੂਣ ਚ ਨੇ, ਤੀਹ ਹਜ਼ਾਰ ਰੁਪਏ ਰੇਟ ਮੰਗਿਆ ਜੀ। ਅਠਾਨਵੇਂ ਸੱਤ ਸੌ ਤਿਹੱਤਰ ਨੜਿਨਵੇਂ ਨੌ ਸੌ ਤੇਰਾਂ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਗਾਂ ਹੈ ਜਿਹੜੀ ਤੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਜਲਦੀ ਤੁਹਾਨੂੰ ਮਿਲ ਸਕੇ। new holland ਛਪੰਜਾ ਵੀਹ tractor ਵਿਕਾਊ ਹੈ ਜੀ, ਆਲ ਓਰੀਜਨਲ, ਰੇਟ ਦਸ ਲੱਖ ਸੱਠ ਹਜ਼ਾਰ। ਏਰੀਆ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਦਸ ਲੱਖ ਸੱਠ ਹਜ਼ਾਰ ਰੁਪਏ ਰੇਟ ਮੰਗੇ ਜੀ। ਛਪੰਜਾ ਵੀਹ ਨਿਊ ਹਾਲੈਂਡ tractor ਵਿਕਾਊ ਹੈ ਜੀ। ਉਨਾਸੀ ਅੱਠ ਸੌ ਪੈਂਹਠ ਉਣੰਜਾ ਇੱਕ ਸੌ ਬਵੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨਿਊ ਹਾਲੈਂਡ ਛਪੰਜਾ ਵੀਹ tractor ਬਾਰੇ ਬਣਦੀ ਸਾਰੀ ਜਾਣਕਾਰੀ ਲੈ ਕੇ ਦਸ ਲੱਖ ਸੱਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ tractor ਨੂੰ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਡੇਢ ਕਿੱਲਾ ਜ਼ਮੀਨ ਚਾਹੀਦੀ ਇਹਨਾਂ ਵੀਰਾਂ ਨੂੰ ਜੀ, ਡੇਢ ਕਿੱਲਾ ਜ਼ਮੀਨ ਚਾਹੀਦੀ ਇਹਨਾਂ ਵੀਰਾਂ ਨੂੰ। ਪੱਚੀ ਤੋਂ ਸਤਾਈ ਲੱਖ, ਪੱਚੀ ਤੋਂ ਸਤਾਈ ਲੱਖ ਕਿੱਲੇ ਦੇ ਹਿਸਾਬ ਨਾਲ। ਏਰੀਆ ਅਮਲੋਹ, ਪੱਟੀ ਹੋਈ ਜ਼ਮੀਨ ਵੀ ਚੱਲੂਗੀ। ਅਠਾਨਵੇਂ ਇੱਕ ਸੌ ਅੜਤਾਲੀ ਇਕੱਤੀ ਨੌ ਸੌ ਬਾਨਵੇਂ, ਅਠਾਨਵੇਂ ਇੱਕ ਸੌ ਅੜਤਾਲੀ ਇਕੱਤੀ ਨੌ ਸੌ ਬਾਨਵੇਂ, ਇਸ ਨੰਬਰ ਤੇ ਤੁਸੀਂ ਇਹਨਾਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਕੋਈ ਵੀਰ ਡੇਢ ਕਿੱਲਾ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ। ਸਾਹੀਵਾਲ ਗਾਂ ਵਿਕਾਊ ਆ, ਤੀਜੇ ਸੂਏ ਅਠਾਰਾਂ ਦਿਨਾਂ ਦੀ ਸੂਈ ਹੋਈ ਹੈ ਜੀ। ਮਗਰ ਪਿਓਰ ਸਾਹੀਵਾਲ ਵੱਛੀ ਹੈ, ਦੁੱਧ ਦਸ ਕਿਲੋ, ਏਰੀਆ ਦਸੂਹਾ ਹੁਸ਼ਿਆਰਪੁਰ। ਰੇਟ ਇਸ ਵੀਰ ਨੇ ਵੀ ਨਹੀਂ ਦੱਸਿਆ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਜੀ। ਤੇ ਫੋਨ ਨੰਬਰ ਤੁਸੀਂ ਨੋਟ ਕਰ ਲਓ, ਨੌਂ ਛੇ ਪੰਜ ਛੇ ਛੇ ਦੋ ਦੋ ਇੱਕ। ਇਸ ਨੰਬਰ ਤੇ ਫੋਨ ਕਰਕੇ ਸਾਹੀਵਾਲ ਨਸਲ ਦੀ ਗਾਂ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ, ਰੇਟ ਵਗੈਰਾ ਪੁੱਛ ਕੇ ਇਹ ਨੰਬਰ ਤੇ ਕਾਲ ਕਰਕੇ।
i twenty ਗੱਡੀ ਵਿਕਾਊ ਆ, ਗੱਡੀ ਦੋ ਹਜ਼ਾਰ ਚੌਦਾਂ ਮਾਡਲ ਹੈ, ਏਰੀਆ ਅੰਮ੍ਰਿਤਸਰ, ਤਿੰਨ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਕੋਈ ਐਕਸੀਡੈਂਟ ਨਹੀਂ ਹੈਗੀ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਕਾਗਜ਼ ਵਗੈਰਾ ਪੂਰੇ ਨੇ ਜੀ, ਇੱਕ ਹੱਥ ਚੱਲੀ ਹੋਈ ਗੱਡੀ ਹੈ ਜੀ। ਬਾਹਠ ਤਿੰਨ ਨੌਂ ਜ਼ੀਰੋ ਅਠਤਾਲੀ ਜ਼ੀਰੋ ਅੱਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ i twenty ਗੱਡੀ ਦੋ ਹਜ਼ਾਰ ਚੌਦਾਂ ਮਾਡਲ ਤਿੰਨ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ, ਤਾਂ ਸਾਡਾ ਨੰਬਰ ਵੀਡੀਓ ਥੱਲੇ ਚੱਲਦਾ ਰਹਿੰਦਾ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ। ਡੈਂਪਰ trali ਵਿਕਾਊ ਆ ਜੀ, ਵਧੀਆ ਜਾਲੀ ਵਾਲੇ ਬੈੱਡ ਲੱਗੇ ਨੇ, ਏਰੀਆ ਜੈਤੋ, ਰੇਟ ਇੱਕ ਲੱਖ ਪੱਚੀ ਹਜ਼ਾਰ। ਜ਼ਿਮੀਂਦਾਰ ਭਰਾ ਦੀ ਇਹ trali ਹੈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇੱਕ ਪੱਚੀ ਰੇਟ ਰੱਖਿਆ ਗਿਆ, ਜੈਤੋ ਏਰੀਆ ਦੇ ਵਿੱਚ ਖੜੀ ਹੈ, ਜਾ ਕੇ ਚੈੱਕ ਕਰ ਸਕਦੇ ਹੋ। ਡੈਂਪਰ trali ਵਿਕਾਊ ਆ, ਵਧੀਆ ਜਾਲੀ ਵਾਲੇ ਬੈੱਡ ਲੱਗੇ ਨੇ। ਪਚੱਤਰ ਅੱਠ ਸੌ ਇਕਾਨਵੇਂ ਜ਼ੀਰੋ ਉਨਾਹਠ ਪਚਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡੈਂਪਰ trali ਇੱਕ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਪ੍ਰੋਪਰ ਤੇ ਪੂਰੀ ਭੇਜਿਆ ਕਰੋ ਜੀ। ਕਰਚੇ ਵੱਢਣ ਵਾਲਾ ਰੀਪਰ ਵਿਕਾਊ ਹੈ ਜੀ, ਪੂਰਾ ਸਾਫ਼, ਏਰੀਆ ਅੰਮ੍ਰਿਤਸਰ। ਕਰਚੇ ਵੱਢਣ ਵਾਲਾ ਰੀਪਰ ਵਿਕਾਊ ਹੈ ਜੀ। ਸਭ ਤੋਂ ਪਹਿਲਾਂ ਤਾਂ ਇਸ ਵੀਰ ਦੀ ਵੀਡੀਓ ਦੇਖੋ ਤੁਸੀਂ, ਵਧੀਆ ਵੀਡੀਓ ਬਣਾ ਕੇ ਭੇਜੀ ਹੈ ਇਸ ਵੀਰ ਨੇ, ਬਹੁਤ ਸੋਹਣੀ। ਤੇ ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਵੀਡੀਓ ਬਣਾ ਕੇ ਜ਼ਰੂਰ ਭੇਜਿਆ ਕਰੋ ਜੀ। ਪਚਾਨਵੇਂ ਨੌ ਦੋ ਤਿੰਨ ਚੁਹੱਤਰ ਸੱਤ ਸੌ ਛਿਹੱਤਰ ਇਹ ਵੀਰ ਦਾ ਨੰਬਰ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਕਰਚੇ ਵੱਢਣ ਵਾਲਾ ਰੀਪਰ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। ਤੇ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਲਿਓ ਜੀ, ਬਹੁਤ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਇਸ ਵੀਰ ਨੇ, ਜਿਹਦੇ ਵਿੱਚ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਤੀਜੇ ਸੂਏ ਸੂਣ ਵਾਲੀ ਝੋਟੀ ਵਿਕਾਊ ਆ, ਮੋਹਰਾ ਨਸਲ ਦੀ ਝੋਟੀ ਹੈ। ਪਿਛਲੇ ਸੂਏ ਪੰਦਰਾਂ ਲੀਟਰ ਦੁੱਧ ਦਿੱਤਾ ਸੀਗਾ ਜੀ, ਏਰੀਆ ਤਰਨਤਾਰਨ, ਰੇਟ ਫੋਨ ਤੇ। ਪਿਛਲੇ ਸੂਏ ਜੀ ਪੰਦਰਾਂ ਲੀਟਰ ਦੁੱਧ ਦਿੱਤਾ ਸੀਗਾ, ਏਰੀਆ ਤਰਨਤਾਰਨ, ਰੇਟ ਫੋਨ ਤੇ ਦੱਸਣਗੇ। ਚੁਰਾਨਵੇਂ ਛੇ ਸੌ ਚਾਲੀ ਚੁਹੱਤਰ ਚਾਰ ਸੌ ਉਨਤਾਲੀ, ਚੁਰਾਨਵੇਂ ਛੇ ਸੌ ਚਾਲੀ ਚੁਹੱਤਰ ਚਾਰ ਸੌ ਉਨਤਾਲੀ ਇਸ ਨੰਬਰ ਤੇ ਫੋਨ ਕਰਕੇ ਤੀਜੇ ਸੂਏ ਸੂਣ ਵਾਲੀ ਮੋਹਰਾ ਨਸਲ ਦੀ ਝੋਟੀ ਹੈ ਜਿਹੜੀ ਤੁਸੀਂ, ਰੇਟ ਵੀਰ ਫੋਨ ਤੇ ਦੱਸਣਗੇ, ਇਸ ਨੰਬਰ ਤੇ ਫੋਨ ਕਰਕੇ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ ਜੀ। swaraj ਨੌ ਸੌ ਸੱਠ tractor ਵਿਕਾਊ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਸਾਢੇ ਛੇ ਲੱਖ ਰੁਪਏ ਦਾ ਰੇਟ ਹੈ ਜੀ। Punjab number, area Muktsar Sahib, full guarantee ਹੈ। ਮੁੰਡੇ ਨੇ ਬਾਹਰ ਜਾਣਾ ਜੀ, ਇਸ ਕਰਕੇ ਵੇਚ ਰਹੇ ਨੇ tractor. Tractor ਜਮਾ ਨਵਾਂ ਪਿਆ ਜੀ, ਤੁਸੀਂ ਦੇਖ ਸਕਦੇ ਹੋਗੇ। ਇਹ ਬਸ ਬਾਹਰ ਜਾਣੇ ਕਰਕੇ ਹੀ ਵੇਚ ਰਹੇ ਨੇ। ਅਠਾਨਵੇਂ ਸੱਤ ਸੌ ਉਣਹੱਤਰ ਤਿਰਾਨਵੇਂ ਦੋ ਸੌ ਸਤਾਈ ਇਸ ਨੰਬਰ ਤੇ ਫੋਨ ਕਰਕੇ swaraj ਨੌ ਸੌ ਸੱਠ tractor ਦੋ ਹਜ਼ਾਰ ਸਤਾਰਾਂ ਮਾਡਲ ਖਰੀਦ ਸਕਦੇ ਹੋ। ਰਜਿਸਟਰੀ ਵਾਲਾ ਪਲਾਟ ਵਿਕਾਊ ਹੈ ਜੀ, ਸਾਢੇ ਪੰਜ ਮਰਲੇ ਦਾ ਪਲਾਟ ਹੈ, ਨਕੋਦਰ ਤੋਂ ਜਗਰਾਉਂ ਰੋਡ, ਏਰੀਆ ਮਹਿਤਪੁਰ। ਅਠਾਨਵੇਂ ਸੱਤ ਸੌ ਅਠੱਤਰ ਤਰਵੰਜਾ ਚਾਰ ਸੌ ਪੈਂਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਵੇਂ ਇਸ ਤਰ੍ਹਾਂ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਜ਼ਮੀਨ, ਪਲਾਟ, ਕੋਠੀਆਂ, ਘਰਾਂ ਦੀ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜਿਆ ਕਰੋ ਜੀ, ਤਾਂ ਕਿ ਪਤਾ ਚੱਲ ਸਕੇ ਕੋਈ ਰੋਡ ਤੇ ਲੱਗਦਾ ਹੈਗਾ ਜਾਂ ਕੋਈ ਪਾਣੀ ਦਾ ਕੀ ਸਾਧਨ ਹੈ, ਕਿਸ ਤਰ੍ਹਾਂ ਦਾ ਹੈਗਾ ਤੁਹਾਡਾ ਪਲਾਟ। ਵੀਡੀਓ ਜ਼ਰੂਰ ਬਣਾ ਕੇ ਸਾਨੂੰ ਭੇਜਿਆ ਕਰੋ ਜੀ।
ਸਟੈਂਡਰਡ ਚਾਰ ਸੌ ਪੰਜਾਹ ਟਰੈਕਟਰ ਵਿਕਾਊ ਹੈ ਜੀ, ਏਰੀਆ ਜੈਤੋ, ਰੇਟ ਇੱਕ ਲੱਖ ਅੱਸੀ ਹਜ਼ਾਰ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵੀਰ ਨੇ ਵਧੀਆ ਚਾਰ ਚੁਫੇਰੇ ਵੀਡੀਓ ਬਣਾ ਕੇ ਭੇਜੀ ਹੈ ਜੀ, ਦੇਖ ਸਕਦੇ ਹੋ। ਇੱਕ ਅੱਸੀ ਰੇਟ ਹੈ ਜੀ। ਸਟੈਂਡਰਡ ਚਾਰ ਸੌ ਪੰਜਾਹ ਟਰੈਕਟਰ ਵਿਕਾਊ, ਏਰੀਆ ਜੈਤੋ। ਅਠੱਤਰ ਤਿੰਨ ਸੌ ਅਠੱਤਰ ਸੱਤਰ ਚਾਰ ਸੌ ਚੌਵੀ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਕੋਈ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਤਾਂ ਤੁਸੀਂ ਪੰਜ ਤੋਂ ਸੱਤ ਫੋਟੋਆਂ ਫੋਨ ਨੂੰ ਟੇਢਾ ਕਰਕੇ ਇੱਕ ਵਧੀਆ ਸੋਹਣੀ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਤੁਸੀਂ ਸਾਡੇ WhatsApp number ਤੇ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ ਜੀ। ਇਕੱਤੀ ਕਿੱਲੇ ਜ਼ਮੀਨ ਵਿਕਾਊ ਹੈ ਜੀ, ਤਿੰਨ ਮੋਟਰਾਂ, ਪੈਪਲਰ ਲੱਗਿਆ ਹੋਇਆ, ਰੇਟ ਬਿਆਲੀ ਲੱਖ ਰੁਪਏ ਡਿਮਾਂਡ ਹੈ ਕਿੱਲੇ ਦੀ। ਏਰੀਆ ਜੀ ਬਹਿਰਾਮਪੁਰ ਬੇਲਾ, ਵਧੀਆ ਕਨੈਕਸ਼ਨ, ਰੋਡ ਦਾ ਫਰੰਟ ਹੈ ਜੀ। ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਇਹ ਵੀਰ ਨੇ ਵਧੀਆ ਜ਼ਮੀਨ ਦੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਇਹਦੇ ਵਿੱਚ ਪੈਪਲਰ ਲੱਗਿਆ ਉਹ ਵੀ ਦਿਖਾਇਆ ਹੋਇਆ ਹੈਗਾ ਤੇ ਇੱਧਰ ਜਿਵੇਂ ਰੋਡ ਹੈਗਾ ਇਹ ਵੀ ਦਿਖਾਇਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਰੋਡ ਦਾ ਫਰੰਟ ਲੱਗਦਾ, ਵਿੱਚ ਕਨੈਕਸ਼ਨ ਵੀ ਲੱਗਿਆ ਹੋਇਆ ਹੈਗਾ। ਤੇ ਤੁਸੀਂ ਵੀ ਆਪਦੀ ਜ਼ਮੀਨ ਦੀ ਜੇਕਰ ਵੀ ਐਡ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਇਸ ਤਰ੍ਹਾਂ ਵੀਡੀਓ ਬਣਾਇਓ ਜੀ, ਜਿਹਦੇ ਵਿੱਚ ਪਾਣੀ ਦਾ ਕੀ ਸਾਧਨ ਹੈ, ਕੋਈ ਖਾਲ ਪਹੀ ਹੈ ਤੇ ਕੱਚਾ ਰਸਤਾ ਹੈ ਜਾਂ ਕੋਈ ਰੋਡ ਲੱਗਦਾ, ਇਹ ਸਾਨੂੰ ਜ਼ਰੂਰ ਦਿਖਾਇਆ ਕਰੋ ਜੀ ਵੀਡੀਓ ਦੇ ਵਿੱਚ, ਤਾਂ ਕਿ ਤੁਹਾਡੀ ਹਰ ਇੱਕ ਜ਼ਮੀਨ ਪਲਾਟ ਜਲਦੀ ਸੇਲ ਹੋ ਸਕੇ। ਵੀਰਾਂ ਨੂੰ ਬੇਨਤੀ ਹੈ ਤੇ ਜਾਣਕਾਰੀ ਵੀ ਪੂਰੀ ਹੀ ਦੱਸਿਆ ਕਰੋ ਕਿ ਤਕਸੀਮ ਹੋਈ ਹੈ ਜਾਂ ਕਿੱਦਾਂ, ਤੁਸੀਂ ਸਾਰੀ ਪ੍ਰੋਪਰ ਜਾਣਕਾਰੀ ਪ੍ਰੋਪਰ ਵੀਡੀਓ ਦੇ ਨਾਲ ਸਾਨੂੰ ਭੇਜ ਸਕਦੇ ਹੋ। ਤੇ ਜੇਕਰ ਕੋਈ ਵੀਰ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ ਦੀ ਐਡ ਕਰਵਾਉਣਾ ਚਾਹੁੰਦਾ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਐਸੇ ਹੀ ਤਰ੍ਹਾਂ, ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।